ਹਾਂਜੀ ਬਾਈ ਜੀ, ਇਹ ਜਿਹੜੀ ਆ ਬਰਾਊਨ ਵਾਲੀ ਹੈ ਘੋੜੀ ਹੈ, ਇਹਦਾ ਕੀ ਨਾਮ ਹੈ ਜੀ?
ਹਾਂਜੀ। ਰਾਜ ਰਾਣੀ ਹੈ ਜੀ ਇਹਦਾ ਨਾਮ।
ਰਾਜ ਰਾਣੀ। ਰਾਜ ਰਾਣੀ ਦੀ ਕਿੰਨੀ ਕੁ ਹੋਊਗੀ?
ਇਹ ਸਾਇਰ ਹੈਗੀ ਹਰਿਆਣਾ ਕਿੰਗ ਦੀ ਜੀ।
ਅੱਛਾ ਜੀ, ਹਰਿਆਣਾ ਕਿੰਗ।
ਤੇ ਹਾਂਜੀ, ਹਰਿਆਣਾ ਕਿੰਗ ਹੈਗਾ ਦੇਵਰਾਜ ਰਣੀਆਂ ਦਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣੀ ਬੱਚੀ ਆ ਇਹ।
ਠੀਕ ਹੈ। ਇਹ ਕਿ ਇਹਦੀ ਉਮਰ ਕਿੰਨੀ ਹੋਊਗੀ ਜੀ?
ਇਹਦੀ ਉਮਰ ਲੱਗ ਸੋਲਾਂ ਕੁ ਮਹੀਨੇ ਬਸ ਲੱਗ
ਸੋਲਾਂ ਕੁ ਮਹੀਨੇ, ਠੀਕ ਹੈ, ਜਾਣੀ ਦੋ ਸਾਲ ਤੋਂ ਘੱਟ ਹੈ, ਨ- ਅਹ ਤਕਰੀਬਨ ਦੋ ਦੇ ਨੇੜੇ ਹੈ।
ਨਹੀਂ, ਸੋਲਾਂ ਕੁ ਹੀ ਆ ਮਹੀਨੇ ਦੋ।
ਹਾਂ, ਬ- ਅਹ ਦੋ, ਹਾਂ ਚਲੋ ਸ- ਡੇਢ ਕੁ ਸਾਲ ਕਹਿ ਲਈਏ।
ਹਮ, ਇਹਦੇ ਨਾਲ ਦੇ ਪੰਜ ਚਾਰ ਚਾਰ ਕੁ ਬੱਚੇ ਆ ਇਹਦੇ ਨਾਲ ਤਾਂ ਇੰਡੀਆ 'ਚ ਜੀ।
ਓਕੇ, ਇਹਦੀ ਕਿੰਨੀ, ਇਹਦੀ ਹਾਈਟ ਕਿੰਨੀ ਹੈ ਜੀ? ਬਸ।
ਹਾਂਜੀ ਹਾਂਜੀ, ਉਹ ਟੌਪ ਕਲਾਸ 'ਚ ਆ ਜੀ।
ਅੱਛਾ ਜੀ, ਹੈ ਇਹ ਵੀ ਇਹ ਮਾਰਵਾੜੀ ਹੋਈ ਹੈ। ਬਹੁਤ ਸੋਹਣੀ ਹੈ ਜੀ, ਰੰਗ ਬਹੁਤ ਸੋਹਣਾ ਆ।
ਹਾਂਜੀ।
ਇਹਦੀ ਹਾਈਟ ਕਿੰਨੀ ਹੋਊ ਜੀ ਅੰਦਾਜ਼ਨ?
ਇਹਦੀ ਹਾਈਟ ਕਿੰਨੀ ਹੋਊ ਲਗਭਗ? ਹੈਂ, ਅਠਤਾਲੀ
ਅਠਤਾਲੀ, ਠੀਕ ਹੈ ਜੀ।
ਅਜੇ ਬੱਚੀ ਆ ਨਾ।
ਰਾਜ ਰਾਣੀ। ਚਲੋ ਹੋਰ ਕੋਈ ਅ, ਤੁਹਾਡਾ
ਬਸ ਠੀਕ ਆ, ਬਾਕੀ ਤੁਸੀਂ ਦੇਖ ਲਓ। ਹਾਂਜੀ, ਪਤਾ ਕੀ ਹੈ, ਹਾਂ ਇੱਕ ਤੁਸੀਂ ਮੈਨੂੰ ਪਹਿਲਾਂ ਪੁੱਛਦੇ ਸੀ ਅਹ, ਉਹਦੇ ਬਾਰੇ ਵੀ ਘੋੜੇ ਬਾਰੇ, ਬੱਚੇ ਬਾਰੇ।
ਜਿਹੜਾ, ਹਾਂਜੀ, ਹਾਂ ਹਾਂ,
ਸਾਡੇ ਕੋਲ ਇੱਕ ਬੱਚਾ ਜੀ, ਉਹ ਬੱਚਾ, ਹਾਂ ਬੱਚਾ ਵਾ, ਇੱਕੋ ਹੀ ਆ, ਬਾਕੀ ਬੱਚਾ।
ਘੋੜਾ ਸਿਰਫ ਇੱਕੋ ਹੀ ਆ, ਬਾਕੀ ਸਾਰੀਆਂ ਤੁਹਾਡੇ ਕੋਲ ਘੋੜੀਆਂ ਨੇ।
ਹਾਂ ਹਾਂ ਹਾਂਜੀ, ਸਾਡੇ ਕੋਲ ਬੱਚਾ ਇੱਕ ਉਹ ਸਪਤਾਸ਼ ਦਾ ਹੈਗਾ।
ਇਹ ਵੀ ਸੱਚ ਅਸੀਂ ਨੋਟਿਸ ਕਰ ਰਹੇ ਸੀ ਵੀ ਸਾਰੀਆਂ ਘੋ ਸਪਤਾਸ਼।
ਜ- ਜਾਦੂ ਸਪਤਾਸ਼ ਦਾ ਹੀ ਆ ਨਾ ਆਪਣੇ ਕੋਲੇ ਉਹ, ਤਾਂ ਸਪਤਾਸ਼ ਦਾ ਬੱਚਾ ਉਹ ਬਹੁਤ ਸ਼ਾਨਦਾਰ ਆ।
ਅੱਛਾ ਜੀ, ਠੀਕ ਹੈ ਜੀ।
ਮਤਲਬ ਅਸੀਂ ਕਿਉਂਕਿ ਬਰੀਡਿੰਗ ਹੀ ਕਰਾਉਂਦੇ ਹਾਂ ਹਜੇ, ਇੱਕ ਸਾਡੇ ਕੋਲ ਥੋੜ੍ਹੀ ਜਿਹੀ ਸਾਡੀ ਜਗ੍ਹਾ ਹੈਗੀ ਘੱਟ, ਕਿਉਂਕਿ ਸਾਡੇ ਕੋਲ ਜਾਨਵਰ ਹੋ ਗਏ ਜ਼ਿਆਦੇ, ਹੁਣ ਅਸੀਂ ਵੱਡਾ ਬਣਾ ਰਹੇ ਹਾਂ ਇਹਨੂੰ, ਜਗ੍ਹਾ ਨੂੰ ਉਧਰ ਫਿਰ ਸ਼ਿਫਟ ਕਰਾਂਗੇ, ਫਿਰ ਅ, ਦੇਖਾਂਗੇ ਅਸੀਂ ਕੋਈ ਰੱਖਾਂਗੇ ਵਧੀਆ।
ਹੂੰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇੱਕ ਗੱਲ ਆ ਵੀ ਠੀਕ ਆ, ਅਗਲਾ ਤੁਹਾਡੇ ਕੋਲੇ ਬਰੀਡਿੰਗ ਕਰਾਉਣ ਲਈ ਲੈ ਕੇ ਆ ਗਿਆ, ਤੁਸੀਂ ਅਗਲੇ ਨੂੰ ਪੰਜ ਲੱਖ ਰੁਪਇਆ ਪੇ ਕਰਤਾ, ਠੀਕ ਹੈ ਜੀ, ਕ੍ਰਾਸ ਕਰਾਉਣ ਦਾ।
ਹਾਂਜੀ ਹਾਂਜੀ ਜੀ
ਉਹਦੇ ਉਹ ਤੋਂ ਬਾਅਦ ਤੁਹਾਨੂੰ ਕੀ ਫਾਇਦਾ ਹੁੰਦਾ, ਕਿਸ ਚੀਜ਼ ਦਾ ਫਾਇਦਾ ਹੁੰਦਾ? ਮਤਲਬ ਜੇ ਇਹਨੂੰ ਬਿਜ਼ਨਸ ਦੇ ਤੌਰ ਤੇ ਕਰਦੇ ਆ ਤਾਂ ਤੁਹਾਨੂੰ
ਬਾਈ ਜੀ, ਬਿਜ਼ਨਸ ਦੇ ਤੌਰ ਤੇ ਆ ਵੀ ਪਹਿਲੀ ਤਾਂ ਗੱਲ ਇਹ ਆ ਵੀ ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਦਾ।
ਘੋ- ਘੋੜੀਆਂ ਤੋਂ ਤੁਹਾਨੂੰ ਕੀ ਕੀ ਫਾਇਦਾ, ਬੈਨੀਫਿਟ ਕੀ ਹੈ? ਹੂੰ ਹੂੰ,
ਹੁਣ ਅਸੀਂ ਘੋੜੀ ਬਰੀਡ ਕਰਾ ਲਈ ਕੋਈ, ਮੰਨ ਲਓ ਸਪੋਜ਼ ਕਰੋ ਕਾਲੇ ਕਾਂਟੇ ਤੋਂ ਕਰਾ ਲਈ, ਪੰਜ ਲੱਖ ਉਹਨਾਂ ਦੀ ਫੀਸ ਆ, ਤੇ ਉਹਦਾ ਜਿਹੜਾ ਬੱਚਾ ਫਿਰ ਹੁਣ ਅਸੀਂ ਵੀ ਘੋੜੀ ਉਹਦੇ ਕੋਲ ਐਵੇਂ ਦੁੱਕੀ ਤਿੱਕੀ ਤਾਂ ਲਿਜਾਣੀ ਨਹੀਂ ਜੀ, ਘੱਟੋ ਘੱਟ ਅਸੀਂ ਵੀ ਪੂਰੀ ਸਟੈਂਡਰਡ ਦੇ ਲਿਜਾਵਾਂਗੇ ਨਾ।
ਠੀਕ ਹੈ ਜੀ, ਫੀਸ ਦੇਤੀ। ਹਾਂ ਠੀਕ, ਹਾਂ ਠੀਕ ਹੈ ਜੀ, ਹਾਂਜੀ।
ਤੇ ਉਹਦਾ ਜਿਹੜਾ ਬੱਚਾ ਹੋਊਗਾ ਉਹ ਬਾਈ ਜੀ ਫਿਰ ਜੰਮਦਾ ਇੱਕੀ ਪਲੱਸ ਹੋਣਾ
ਹੂੰ, ਓਕੇ, ਜੰਮਦਾ ਹੀ ਇੰਨਾ ਰੇਟ ਹੋਊਗਾ ਵੀ ਵੀਹ ਇੱਕੀ ਤੋਂ ਸ਼ੁਰੂ ਹੋਊਗਾ, ਇੱਕੀ ਲੱਖ।
ਜੰਮ। ਹਾਂ, ਔਰ ਕਈ ਤਾਂ ਬੱਚ- ਘੋੜੀਆਂ ਇਦਾਂ ਦੀਆਂ ਜਿਵੇਂ ਵੱਡੇ ਬਾਈ ਹੁਣਾਂ ਉਤਾਰੀ ਹੁਣਾਂ ਕੋਈ, ਜਾਂ ਹੋਰ ਵੱਡੇ ਜਿਹੜੇ ਪਾਰਖੂ ਪੁਰਾਣੇ ਬੰਦੇ ਆ, ਸੰਦੀਪ ਬਾਈ ਹੁਣੀ ਹੋ ਗਏ ਜੈਤੋ ਵਾਲੇ, ਮਤਲਬ ਉਹ ਤਾਂ ਘੋੜੀ ਦੇ ਪੇਟ 'ਚ ਹੀ ਸੌਦਾ ਹੋ ਜਾਂਦਾ ਜੀ ਪੰਜਾਹ ਪਲੱਸ ਤੱਕ ਬੱਚੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਵੀ ਉਹ ਸਿਰਫ ਨਾਮ ਦੇ ਉਹਦੇ ਇੰਨਾ ਮਤਲਬ ਪ੍ਰਭਾਵ ਆ।
ਹਾਂਜੀ, ਪਤਾ ਉਹਦਾ ਸਾਰਾ ਕੁਝ ਸਬੂਤ ਆ ਉਹਦਾ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਲੱਡ ਲਾਈਨ ਦਾ ਸਾਰੀ ਰੇਅਰ ਬਲੱਡ ਲਾਈਨਾਂ ਨੇ ਜੀ। ਜੀ
ਮਤਲਬ ਬਰੀਡ ਦਾ ਤੇ ਉਹਦਾ ਜਿਵੇਂ ਸ਼ਬਤਾਸ ਦਾ ਨਾਮ ਆ ਜਾਂ ਕੋਈ ਹੋਰ ਨੇ ਵੀ ਇੰਨਾ ਉਹਦਾ ਮੁੱਲ ਹੈ ਵੀ ਉਹ ਪੇ- ਹਾਂ, ਮਤਲਬ ਪੇਟ 'ਚ ਹੀ ਮੁੱਲ ਲੱਗ ਜਾਂਦੇ ਉਹਨਾਂ ਦੇ।
ਹਾਂ, ਲੈਜੈਂਡ ਕਾਲਾ ਕਾਂਟਾ ਹੋ ਗਿਆ, ਦਿਲਬਾਗ ਹੋ ਗਿਆ, ਰਣੀਆਂ ਬਹੁਤ ਟੌਪ ਦੇ ਨੇ। ਹਾਂਜੀ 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 ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮਤਲਬ ਇਹ ਸ਼ੌਂਕ ਦਾ ਮੁੱਲ ਹੈ ਜੀ।
ਜਾਂ ਫਿਰ ਖੇੜੀ ਵਾਲੇ ਬਾਬੇ ਵਾਲਾ ਜਿਹੜਾ ਪੰਜਾਬ ਸ਼ਿੰਗਾਰ ਘੋੜਾ, ਉਹ ਸਾਡਾ ਮਿੱਤਰ ਆ ਖੇੜੀ ਵਾਲਾ ਬਾਬਾ, ਬਹੁਤ ਵਧੀਆ ਆਉਂਦਾ ਰਹਿੰਦਾ, ਅਸੀਂ ਵੀ ਜਾਂਦੇ ਰਹਿੰਦੇ ਹਾਂ।
ਆ ਉਹ ਗੁਰਵਿੰਦਰ ਬਾਬਾ ਜੀ ਖੇੜੀ। ਹਾਂ ਹਾਂ, ਉਹਨਾਂ ਕੋਲ ਇੱਕ ਕੋਈ ਫੇਮਸ ਘੋੜਾ ਜੀ?
ਉਹਨਾਂ ਕੋਲ ਪੰਜਾਬ ਸ਼ਿੰਗਾਰ ਆ ਜੀ, ਉਹ ਤਾਰੀ ਬਾਈ ਤੋਂ ਹੀ ਲਿਆ ਸੀ ਉਹਨਾਂ ਨੇ ਬੱਚਾ, ਤੇ ਹੁਣ ਨਾਂ ਚੱਲਦਾ ਉਹਦਾ, ਬਹੁਤ ਟੌਪ ਦਾ ਘੋੜਾ ਉਹ।
ਪੰਜਾਬ ਸ਼ਿੰਗਾਰ, ਠੀਕ। ਠੀਕ ਹੈ ਜੀ, ਠੀਕ ਹੈ ਜੀ। ਹਾਂ, ਉਹ ਸੁਣਿਆ।
ਪਿਛਲੀ ਵਾਰੀ ਜਗਰਾਉਂ ਮੇਲੇ 'ਚ ਲਾਇਆ ਸੀ ਅਸੀਂ, ਮੈਂ ਤੇ ਉਹ ਕਿੰਦਾ ਦੋਸਤ ਆ ਆਪਣਾ ਇੱਥੇ, ਬਹੁਤ ਸਾਡੇ ਭਰਾਵਾਂ ਤੋਂ ਵੀ ਵੱਧ ਸਾਡੀ ਆੜੀ ਉਹਨਾਂ ਨਾਲ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਤੁਸੀਂ ਸਾਰੇ ਇਸ ਬਿਜ਼ਨਸ ਨਾਲ ਰਿਲੇਟਡ ਪਿਆ।
ਇਕੱਠੇ ਹਾਂ ਜੀ ਇਸ ਲਾਈਨ ਕਰਕੇ।
ਹਾਂ, ਠੀਕ ਹੈ ਗੱਲ।
ਹਾਂਜੀ,
ਚਲੋ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਓਕੇ ਬਾਈ ਜੀ, ਬਹੁਤ ਜੀ ਆਇਆਂ ਨੂੰ ਇੱਕ ਵਾਰੀ ਫੇਰ।
ਆਪਾਂ ਅਮ, ਬੜੀ ਮਿਹਰਬਾਨੀ। ਇੱਕ ਤੁਹਾਡੇ ਨਾਲ ਹੋਰ ਕਰਦੇ ਆ ਗੱਲ, ਤੁਹਾਡੇ ਤੁਸੀਂ ਕਹਿੰਦੇ ਘੋੜੀਆਂ ਨੇ ਨਾਮ ਵੀ ਜਿੱਤਿਆ, ਉਹਦੇ ਬਾਰੇ ਵੀ ਆਪਾਂ ਗੱਲ ਕਰਨੀ ਹੈ।
ਉਹ ਹਮ ਜੀ, ਉਹ ਗ੍ਰੇਸ ਨੂੰ ਆਪਾਂ ਮੰਗਾਉਂਦੇ ਆ ਉਰੇ।
ਹਾਂ, ਪਾਰਕ 'ਚ ਲਿਜਾਣਾ ਕਿ ਇੱਥੇ ਜੀ?
ਇੱਕ ਮਿੰਟ। ਹੈਲੋ।
Temples every day.